21 ਮਹੀਨੇ ਹੋ ਗਏ ਪੰਜਾਬ ਦੀ ਸਰਕਾਰ ਨੂੰ, ਹੁਣ ਪੰਜਾਬ ਦੇ ਮੁੱਦਿਆਂ ਤੇ ਜਵਾਬ ਲੈਣਾ ਬਣਦਾ ਹੈ। ਔਰ ਭਾਰਤੀਆ ਜਨਤਾ ਪਾਰਟੀ, ਯਾਨੀ ਕਿ ਨਰਿੰਦਰ ਮੋਦੀ ਸਾਹਿਬ, ਮਨ ਮਰਜ਼ੀ ਦੇ ਫੈਸਲੇ ਤੇ ਕਾਨੂੰਨ ਤੇ ਨਵੇਂ-ਨਵੇਂ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਲੈ ਕੇ ਆ ਰਹੇ ਨੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਹੋਣਗੇ, ਖਾਸ ਕਰਕੇ ਸਾਡੇ ਲੋਕਾਂ ਵਾਸਤੇ। ਬਹੁਤ ਸਾਰੇ ਐਸੇ ਕਾਨੂੰਨ ਉਹ ਅੰਗਰੇਜ਼ਾਂ ਦੇ ਸਮੇਂ ਦੇ ਬਣੇ ਹੈ, ਜਿਹਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਅਕਾਊਂਟੇਬਲ ਠਹਿਰਾਉਣਾ ਚਾਹੀਦਾ ਸੀ, ਜਵਾਬਦੇਹੀ ਠਹਿਰਾਉਣਾ ਚਾਹੀਦਾ ਸੀ, ਲੇਕਿਨ ਉਹ ਦਿਨ ਬ ਦਿਨ ਸਖਤ ਹੁੰਦੇ ਗਏ। ਚਾਹੇ ਉਹ ਯੁਆਪਾ ਵਰਗੇ ਕਾਨੂੰਨ ਨੇ, ਦੇਖਿਆ ਹੀ ਹੋਣਾ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਖੇਤੀ ਕਾਨੂੰਨ ਸਨ, ਉਹਨਾਂ ਨੂੰ ਕਿਸ ਤਰ੍ਹਾਂ 700 ਲੋਕਾਂ ਨੇ ਆਪਦੀ ਸ਼ਹਾਦਤ ਦੇ ਕੇ, ਪੰਜਾਬ ਦੇ ਉਹ ਸੂਰਬੀਰ ਯੋਧਿਆਂ ਨੇ ਉਹਨਾਂ ਨੂੰ ਦੁਬਾਰੇ ਵਾਪਸ ਕਰਾਇਆ ਕਿ ਅਗਰ ਅਕਾਲੀ ਦਲ ਨਾ ਹੁੰਦਾ ਤਾਂ ਨਹਿਰੂ ਸਾਰਾ ਪੰਜਾਬ ਸ਼ਾਇਦ ਪਾਕਿਸਤਾਨ ਨੂੰ ਦੇ ਦਿੰਦਾ। ਯਾਨੀ ਕਿ ਮਿਸਕੋਟ ਜਿਹੜੀਆਂ ਗੱਲਾਂ ਕਰਨੀਆਂ ਜਾਣ ਬੁੱਝ ਕੇ। ਹੁਣ ਲੋਕ ਬਹੁਤ ਸਿਆਣੇ ਹੋ ਗਏ ਐ। ਹਰਸਿਮਰਤ ਕੌਰ ਮੇਰੇ ਭੈਣ ਜੀ, ਇਹੀ ਕਾਰਨ ਹੈ ਕਿ ਅੱਜ ਅਕਾਲੀ ਦਲ ਮੁਕੰਮਲ ਤੌਰ ਤੇ ਪੰਜਾਬ ਦੇ ਲੋਕਾਂ ਦੇ ਨੱਕੋਂ ਬੁੱਲੋਂ ਲਹਿ ਗਿਆ। ਜਦੋਂ ਦਾ ਅਕਾਲੀ ਦਲ ਇੱਕ ਪਰਿਵਾਰ ਦਾ ਹੋ ਗਿਆ, ਅਕਾਲੀ ਦਲ ਬਾਦਲ ਦਾ ਹੋ ਕੇ ਰਹਿ ਗਿਆ, ਤਾਂ ਉਹਨੇ ਦਿਨ ਬ ਦਿਨ, ਪੰਜਾਬ ਦੇ ਲੋਕ ਜਾਣਦੇ ਨੇ ਕੀ ਕੁਝ ਪਰਿਵਾਰ ਦੀ ਖਾਤਰ ਤੁਸੀਂ ਪੰਜਾਬ ਦੇ ਲੋਕਾਂ ਨਾਲ ਕਰਦੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਸਰਦੀ ਵੀ ਵੱਧਦੀ ਜਾਂਦੀ ਹੈ ਔਰ ਨਾਲ ਨਾਲ ਜਿਹੜਾ ਪੋਲੀਟੀਕਲ, ਯਾਨੀ ਕਿ ਰਾਜਨੀਤਿਕ ਮਾਹੌਲ ਵੀ ਭਖਦਾ ਜਾਂਦਾ ਹੈ, ਕਿਉਂਕਿ ਚੋਣਾਂ ਸਿਰ ਤੇ ਪਾਰਲੀਮੈਂਟ ਦੀਆਂ ਔਰ ਵੱਖ-ਵੱਖ ਪਾਰਟੀਆਂ ਆਪਣੇ ਆਪਣਾ ਕਿੱਤੇ ਤੇ ਲੱਗ ਗਈਆਂ। ਔਰ ਅਸੀਂ ਵੀ ਅੱਜ, ਕੱਲ ਜਿਹੜਾ ਧਰਨਾ ਸੀ ਸਾਡਾ ਜਗਰਾਉਂ ਵਿਖੇ, ਉਸ ਤੋਂ ਬਾਅਦ ਹੁਣ ਪੁਰਾਣੇ ਧਰਨਿਆਂ ਦੀ ਕੜੀ ਦੇ ਵਿੱਚ, ਕਿਉਂਕਿ ਤਕਰੀਬਨ 21 ਮਹੀਨੇ ਹੋ ਗਏ ਪੰਜਾਬ ਦੀ ਸਰਕਾਰ ਨੂੰ, ਹੁਣ ਪੰਜਾਬ ਦੇ ਮੁੱਦਿਆਂ ਤੇ ਜਵਾਬ ਲੈਣਾ ਬਣਦਾ ਹੈ। ਸੋ ਇਸ ਕਰਕੇ ਉਸੇ ਕੜੀ ਦੇ ਵਿੱਚ, ਕਿਉਂਕਿ ਸਮਾਂ ਬਹੁਤ ਦਿੱਤਾ, ਸਾਲ ਡੇਢ ਸਾਲ ਦਿੱਤਾ ਸਰਕਾਰ ਨੂੰ ਪਰਫਾਰਮ ਕਰਨ ਵਾਸਤੇ, ਦੇਣਾ ਵੀ ਚਾਹੀਦਾ ਹੈ ਹਰ ਨਵੀਂ ਸਰਕਾਰ ਨੂੰ। ਉਸੇ ਕੜੀ ਦੇ ਵਿੱਚ ਅੱਜ ਅਸੀਂ ਕਪੂਰਥਲਾ ਜਾ ਰਹੇ ਹਾਂ ਕੁਝ ਸਵਾਲ ਲੈ ਕੇ ਔਰ ਪੰਜਾਬ ਸਰਕਾਰ ਨੂੰ ਉਸ ਮੰਚ ਤੋਂ ਸਵਾਲ ਕਰਾਂਗੇ।
ਨਾਲ ਹੀ ਨਾਲ ਜਿਸ ਪ੍ਰਕਾਰ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਜਾ ਰਿਹਾ ਹੈ, 150 ਤੋਂ ਵੱਧ ਮੈਂ ਸਮਝਦਾ ਕਿ ਮੈਂਬਰ ਆਫ ਪਾਰਲੀਮੈਂਟ, ਯਾਨੀ ਕਿ ਦੇਸ਼ ਦੀ ਅੱਧੀ ਆਬਾਦੀ ਦੇ ਨੁਮਾਇੰਦੇ ਨੂੰ ਪਾਰਲੀਮੈਂਟ ਚੋਂ ਬਾਹਰ ਕੱਢ ਦਿੱਤਾ ਗਿਆ। ਪਹਿਲੀ ਵਾਰੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਉਹਨਾਂ ਦੀ ਕੋਈ ਆਵਾਜ਼ ਨਹੀਂ ਸੁਣ ਰਿਹਾ, ਯਾਨੀ ਕਿ ਅੱਧੇ ਦੇਸ਼ ਦੀ ਆਵਾਜ਼ ਕੋਈ ਸੁਣਨ ਵਾਲਾ ਨਹੀਂ ਹੈ। ਸੋ ਲਗਾਤਾਰ ਉਹ ਪਾਰਲੀਮੈਂਟ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ ਔਰ ਭਾਰਤੀਆ ਜਨਤਾ ਪਾਰਟੀ, ਯਾਨੀ ਕਿ ਨਰਿੰਦਰ ਮੋਦੀ ਸਾਹਿਬ, ਮਨ ਮਰਜ਼ੀ ਦੇ ਫੈਸਲੇ ਤੇ ਕਾਨੂੰਨ ਤੇ ਨਵੇਂ-ਨਵੇਂ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਲੈ ਕੇ ਆ ਰਹੇ ਨੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਹੋਣਗੇ, ਖਾਸ ਕਰਕੇ ਸਾਡੇ ਲੋਕਾਂ ਵਾਸਤੇ। ਸੋ ਜਿਨ੍ਹਾਂ ਤੇ ਚਿੰਤਾ ਜ਼ਰੂਰੀ ਬਣਦੀ ਹੈ। ਸੋ ਮੈਂ ਗੱਲ ਕਰਨਾ ਚਾਹਣਾ ਉਹ ਤਿੰਨ ਨਵੇਂ ਕਾਨੂੰਨ ਜਿਨ੍ਹਾਂ ਨੇ ਪਹਿਲਾ ਆਈਪੀਸੀ, ਸੀਆਰਪੀਸੀ ਤੇ ਐਵੀਡੈਂਸ ਐਕਟ, ਇਹ ਤਿੰਨਾਂ ਦੇ ਨਾਮ ਬਦਲ ਕੇ ਹੁਣ ਆਈਪੀਸੀ ਭਾਰਤੀਆ ਨਿਆਏ ਸੰਹਿਤਾ ਬਿੱਲ ਰੱਖ ਦਿੱਤਾ ਗਿਆ, ਯਾਨੀ ਕਿ ਇਹਦਾ ਨਵਾਂ ਨਾਮ ਰੱਖ ਦਿੱਤਾ ਗਿਆ, ਔਰ ਐਵੀਡੈਂਸ ਐਕਟ ਦਾ ਨਾਮ ਰੱਖ ਦਿੱਤਾ ਗਿਆ ਭਾਰਤੀਆ ਸਾਕਸ਼ਯ ਬਿੱਲ, ਔਰ ਸੀਆਰਪੀਸੀ ਦਾ ਉਹਦਾ ਨਾਮ ਰੱਖ ਦਿੱਤਾ ਗਿਆ ਭਾਰਤੀਆ ਨਾਗਰਿਕ ਸੁਰੱਖਿਆ ਬਿੱਲ। ਨਾਮ ਵੀ ਬਦਲ ਦਿੱਤੇ ਗਏ ਨੇ ਔਰ ਇਹਦੇ ਤਹਿਤ ਕਾਨੂੰਨ ਵੀ ਬਦਲ ਦਿੱਤੇ ਗਏ ਨੇ ਬਹੁਤ ਸਾਰੀਆਂ। ਹਾਲਾਂਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮੈਂ ਸਮਝਦਾ ਕਿ ਜਿਸ ਪ੍ਰਕਾਰ ਹਿੰਦੁਸਤਾਨ ਦੀ ਪੁਲਿਸ ਕੋਲੇ ਤਾਕਤਾਂ ਹਨ, ਉਹ ਘਟਾਉਣੀਆਂ ਚਾਹੀਦੀਆਂ ਸਨ। ਪੰਜਾਬ ਦੀ, ਚਾਹੇ ਉਹ ਪੰਜਾਬ ਦੀ ਗੱਲ ਕਰ ਲਓ, ਚਾਹੇ ਹਿੰਦੁਸਤਾਨ ਦੀ ਗੱਲ ਕਰ ਲਓ, ਕਿਉਂਕਿ ਬਹੁਤ ਸਾਰੇ ਐਸੇ ਕਾਨੂੰਨ ਉਹ ਅੰਗਰੇਜ਼ਾਂ ਦੇ ਸਮੇਂ ਦੇ ਬਣੇ ਹੈ ਜਿਹਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਅਕਾਊਂਟੇਬਲ ਠਹਿਰਾਉਣਾ ਚਾਹੀਦਾ ਸੀ, ਜਵਾਬਦੇਹੀ ਠਹਿਰਾਉਣਾ ਚਾਹੀਦਾ ਸੀ, ਲੇਕਿਨ ਉਹ ਦਿਨ ਬ ਦਿਨ ਸਖਤ ਹੁੰਦੇ ਗਏ, ਚਾਹੇ ਉਹ ਯੂਆਪਾ ਵਰਗੇ ਕਾਨੂੰਨ ਨੇ। ਬੇਸ਼ੱਕ ਬਹੁਤ ਸਾਰੇ ਕਾਨੂੰਨਾਂ ਦੀ ਇਸ ਦੇਸ਼ ਨੂੰ ਲੋੜ ਹੈਗੀ ਆ, ਲੇਕਿਨ ਮੈਂ ਸਮਝਦਾ ਕਿ ਉਹਨਾਂ ਦਾ ਬਹੁਤ ਸਾਰੀਆਂ ਜਗ੍ਹਾ ਤੇ ਗਲਤ ਇਸਤੇਮਾਲ ਹੁੰਦਾ ਹੈ ਔਰ ਬਹੁਤ ਸਾਰੇ ਜਿਹੜੇ ਵਿਚਾਰੇ ਲੋਕ ਆਪਦੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਜਿਹੜੇ ਚਾਹੁੰਦੇ ਨੇ ਅਸੀਂ ਇਸ ਆਜ਼ਾਦ ਭਾਰਤ ਦੇ ਵਿੱਚ ਅਸੀਂ ਆਪਣੀ ਗੱਲ ਰੱਖ ਸਕੀਏ, ਉਹ ਜਦੋਂ ਫਿਰ ਗੱਲ ਕਰਦੇ ਨੇ ਤੇ ਉਹਨਾਂ ਨੂੰ ਇਹੋ ਜਿਹੇ ਕਾਨੂੰਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਸੋ ਮੈਂ ਉਹਦੀ ਪੁਰਜ਼ੋਰ ਨਿੰਦਾ ਕਰਦਾ ਹਾਂ। ਫਿਰ ਕਿਸੇ ਦਿਨ ਤੁਹਾਨੂੰ ਇਹ ਤਿੰਨੇ ਭਾਰਤੀਆ ਸੁਰੱਖਿਆ ਬਿੱਲ ਜਾਂ ਭਾਰਤੀਆ ਨਾਗਰਿਕ ਸੁਰੱਖਿਆ ਬਿੱਲ ਤੇ ਭਾਰਤੀਆ ਨਿਆਂ ਸੰਹਿਤਾ ਬਿੱਲ ਬਾਰੇ ਵਿਸਤਾਰ ਪੂਰਵਕ ਤੁਹਾਨੂੰ ਦੱਸਾਂਗੇ ਕਿ ਇਹਦੇ ਵਿੱਚ ਕੀ ਕੀ ਤਬਦੀਲੀਆਂ ਆਈਆਂ ਹਨ, ਕਿਹੜੀਆਂ ਕਿਹੜੀਆਂ ਹੋਰ ਤਾਕਤਾਂ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਹਨ, ਤਾਂ ਜੋ ਕਿਸੇ ਵੇਲੇ ਵੀ ਕਿਸੇ ਵੀ ਵਿਅਕਤੀ ਤੇ ਕਿਸੇ ਪ੍ਰਕਾਰ ਦਾ ਕਾਨੂੰਨ ਲਾਗੂ ਕਰਕੇ ਉਹਨੂੰ ਕਿਤੇ ਵੀ ਭੇਜ ਦਿੱਤਾ ਜਾਵੇ। ਸੋ ਇਹ ਬਹੁਤ ਖਤਰਨਾਕ ਕਾਨੂੰਨ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਹੈ। ਇਸ